ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਹਰ ਵਾਰ ਦੀ ਤਰ੍ਹਾਂ ਅੱਜ ਆਪਾਂ ਫੇਰ ਪਹੁੰਚ ਚੁੱਕੇ ਹਾਂ ਮੋਗਾ ਟਰੈਕਟਰ ਮੰਡੀ ਵਿਖੇ, ਜਿਹੜੀ ਕਿ ਮਾਲਵੇ ਦੀ ਮਸ਼ਹੂਰ ਟਰੈਕਟਰ ਮੰਡੀ ਹੈ ਜੀ, ਤੇ ਹਰ ਐਤਵਾਰ ਬੁੱਘੀਪੁਰਾ ਚੌਂਕ 'ਚ ਲੱਗਦੀ ਹੈ ਇਹ ਮੰਡੀ। ਬਹੁਤ ਹੀ ਚੰਗੀ ਕੰਡੀਸ਼ਨ ਦੇ ਟਰੈਕਟਰ ਆਉਂਦੇ ਨੇ ਇੱਥੇ। ਦੂਰ ਤੱਕ ਚੈੱਕ ਕਰ ਲਓ, ਟਰੈਕਟਰ ਹੀ ਟਰੈਕਟਰ ਦਿਸ ਰਹੇ ਨੇ। ਬਾਕੀ ਤੁਹਾਨੂੰ ਦਿਖਾਉਣੇ ਆ ਟਰੈਕਟਰਾਂ ਦੀ ਕੀ ਕੰਡੀਸ਼ਨ ਆ ਤੇ ਕੀ ਕੀ ਰੇਟ ਆ। ਉਸ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਹਰ ਤਰ੍ਹਾਂ ਦੀ ਇਸ ਟਰੈਕਟਰਾਂ ਦੇ ਰਿਲੇਟਡ ਤੁਹਾਨੂੰ ਅਪਡੇਟ ਮਿਲ ਸਕੇ। ਸੋ ਆਜੋ ਜੀ, ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ। ਸੋਨਾਲੀਕਾ ਖੜਾ ਜੀ, 2020 ਮਾਡਲ ਆ ਜੀ, 6,40,000 ਰੁਪਏ ਟਰੈਕਟਰ ਦਾ ਰੇਟ ਆ। ਟਰੈਕਟਰ ਦੀ ਕੰਡੀਸ਼ਨ ਬਹੁਤ ਚੰਗੀ ਪਈ ਆ, ਕਰ ਲਓ ਚੈੱਕ। ਡਬਲ ਕਲੱਚ ਟਰੈਕਟਰ ਆ ਜੀ, ਫਾਈਬਰ ਦੀ ਛਤਰੀ ਲੱਗੀ ਹੋਈ ਆ। ਸੋਨਾਲੀਕਾ ਇੰਟਰਨੈਸ਼ਨਲ DI 60 tractor ਆ ਜੀ। ਟਰੈਕਟਰ ਦੇ ਜਿਹੜੇ ਟਾਇਰ ਨੇ ਜੀ, ਉਹ ਤਕਰੀਬਨ ਹੈਗੇ ਨੇ ਆਪਣੇ 70 ਤੋਂ 75% ਮਗਰਲੇ ਤੇ ਮੂਹਰਲੇ ਦੋਵੇਂ। ਹਿੱਸਾ ਪੂਰਾ ਵਧੀਆ ਪਿਆ ਜੀ, ਕੋਈ ਲੀਕੇਜ ਨਹੀਂ ਹੈ। ਮਾਰ ਲਓ ਨਿਗਾਹ, ਛੇ ਝਰੀ ਦਾ ਟਰੈਕਟਰ ਆ ਜੀ। ਸੋ ਅੱਗੇ ਖੜਾ ਜੀ ਸਵਰਾਜ 855 FE। Tractor ਦੀ ਕੰਡੀਸ਼ਨ ਇਹਦੀ ਵੀ ਬਹੁਤ ਚੰਗੀ ਪਈ ਹੈ ਜੀ, ਓਰੀਜਨਲ ਪੇਂਟ ਆ ਜੀ। 2013 ਮਾਡਲ ਆ, 4,65,000 ਰੁਪਏ ਟਰੈਕਟਰ ਦਾ ਰੇਟ ਆ ਜੀ। ਡਬਲ ਕਲੱਚ ਟਰੈਕਟਰ ਆ ਜੀ, ਵੂਫਰ ਲੱਗੇ ਹੋਏ ਨੇ, ਫਾਈਬਰ ਦੀ ਛਤਰੀ ਲਾਈ ਹੋਈ ਹੈ, LED ਲਾਈਟਾਂ ਨੇ, ਮਗਰਾੜ ਮਗਰੂੜ ਬਹੁਤ ਸਾਫ਼ ਪਏ ਨੇ ਜੀ, ਕਰ ਲਓ ਚੈੱਕ। ਰਿਵਰਸ PTO tractor ਜੀ। ਟਰੈਕਟਰ ਦੇ ਜਿਹੜੇ ਟਾਇਰ ਨੇ BKT ਦੇ ਨੇ, ਮਗਰਲੇ ਤੇ ਮੂਹਰਲੇ ਦੋਵੇਂ ਤਕਰੀਬਨ 70 ਤੋਂ 75% ਟਾਇਰ ਇਹਦੇ ਨੇ ਜੀ। ਕਰ ਲਓ ਚੈੱਕ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ। ਪੰਜਾਬ ਨੰਬਰ ਆ, 4 ਸਟਾਰ ਟਰੈਕਟਰ ਆ ਜੀ। ਸੋ ਅੱਗੇ ਖੜਾ ਜੀ ਮਹਿੰਦਰਾ 575 DI tractor, ਇਹ ਵੀ ਸੋਹਣੀ ਹਾਲਤ ਦਾ ਜੀ, ਡਬਲ ਕਲੱਚ ਟਰੈਕਟਰ ਆ ਜੀ, ਓਰੀਜਨਲ ਪੇਂਟ ਆ। ਟਾਇਰ ਨੇ ਜਿਹੜੇ ਆਪਣੇ ਤਕਰੀਬਨ 60 ਤੋਂ 65% ਨੇ ਮਗਰਲੇ ਤੇ ਮੂਹਰਲੇ, ਸੌਰੀ, ਮਗਰਲੇ 60 ਤੋਂ 65% ਨੇ, ਮੂਹਰਲੇ ਜਿਹੜੇ ਤਕਰੀਬਨ ਨੇ 50-55% ਨੇ, ਗੁੱਡੀਅਰ ਦੇ ਟਾਇਰ ਨੇ। 2014 ਮਾਡਲ ਆ ਜੀ, 4,35,000 ਰੁਪਏ ਟਰੈਕਟਰ ਦਾ ਰੇਟ ਆ। ਕਾਗਜ਼ ਪੱਤਰ ਦੀ ਗਾਰੰਟੀ ਆ ਜੀ, ਹਾਈ ਟੈਕ ਟਰੈਕਟਰ ਆ, ਕਰ ਲਓ ਚੈੱਕ। ਭੂਮੀ ਪੁੱਤਰ ਟਰੈਕਟਰ ਕਿਹਾ ਜਾਂਦਾ ਇਸ ਟਰੈਕਟਰ ਨੂੰ। ਡਬਲ ਕਲੱਚ ਹੈ ਜੀ ਇਹ ਟਰੈਕਟਰ। ਸੋ ਅੱਗੇ ਖੜਾ ਜੀ ਫਾਰਮ ਟਰੈਕ 45, ਇਹਦੀ ਵੀ ਹਾਲਤ ਤਕਰੀਬਨ ਠੀਕ ਆ। 1998 ਮਾਡਲ ਆ, ਮਾਡਲ ਦੇ ਅਕੋਰਡਿੰਗ ਟਰੈਕਟਰ ਦੀ ਹਾਲਤ ਹੈਗੀ ਹੈ ਜੀ। 1,40,000 ਰੁਪਏ ਟਰੈਕਟਰ ਦਾ ਰੇਟ ਆ, ਪੰਜਾਬ ਨੰਬਰ ਆ ਦੋਸਤੋ।
ਸੋ ਅੱਗੇ ਖੜਾ ਜੀ HMT 6522 tractor, ਇਹ ਵੀ ਪੂਰਾ ਵਧੀਆ ਪਿਆ ਜੀ। 2012 ਮਾਡਲ ਆ ਜੀ, 4 ਲੱਖ ਤੇ 30,000 ਰੁਪਏ ਟਰੈਕਟਰ ਦਾ ਰੇਟ ਆ। ਪੰਜਾਬ ਨੰਬਰ ਆ ਜੀ, ਓਰੀਜਨਲ ਪੇਂਟ ਆ ਜੀ, ਸ਼ੀਟ ਨਵੀਂ ਪਾਈ ਹੋਈ ਆ, ਛਤਰੀ ਨਵੀਂ ਲੱਗੀ ਹੋਈ ਆ। ਅੱਡਾ ਪੂਰਾ ਉੱਚਾ ਜੀ ਟਰੈਕਟਰ ਦਾ। ਟਰੈਕਟਰ ਦੇ ਮਗਰਲੇ ਟਾਇਰ ਨੇ ਜੀ 70 ਤੋਂ 75% ਤੇ ਮੂਹਰਲੇ ਨੇ 60 ਤੋਂ 65%। ਸੋ ਅੱਗੇ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਆ DI 60 Sikandar tractor ਆ ਜੀ। ਟਰੈਕਟਰ ਦੀ ਕੰਡੀਸ਼ਨ ਬਿਲਕੁਲ ਨਵੀਂ ਪਈ ਆ, ਕਰ ਲਓ ਚੈੱਕ। ਟਾਇਰਾਂ ਟੂਰਾਂ ਤੇ ਮਾਰ ਲਓ ਨਿਗਾਹ। ਆ ਦੇਖ ਲਓ, ਮਗਰਾੜ ਦਿਖਾ ਦਿੰਦੇ ਆ ਤੁਹਾਨੂੰ। ਪੂਰੇ ਵਧੀਆ ਪਏ ਨੇ ਟਾਇਰ ਵੀ, ਮਗਰਾੜ ਵੀ ਕੋਈ ਜੰਗਿਆ ਨਹੀਂ ਹੈ ਜੀ। ਡਬਲ ਕਲੱਚ ਟਰੈਕਟਰ ਹੈ ਜੀ। ਟਰੈਕਟਰ ਦਾ ਜਿਹੜਾ ਮਾਡਲ ਆ ਜੀ 2019 ਆ, 5 ਲੱਖ ਤੇ 40,000 ਰੁਪਏ ਟਰੈਕਟਰ ਦਾ ਰੇਟ ਆ ਜੀ। ਪੰਜਾਬ ਨੰਬਰ ਆ ਲੋਕਲ, ਕਰੋ ਚੈੱਕ ਜੀ। ਨਵੀਂ ਛਤਰੀ ਲੱਗੀ ਹੋਈ, ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਆ ਜੀ, ਸੋਨਾਲੀਕਾ ਇੰਟਰਨੈਸ਼ਨਲ DI 60। ਸੋ ਅੱਗੇ ਖੜਾ ਜੀ ਨਿਊ ਹਾਲੈਂਡ ਸੁਪਰ 3630 ਟਰੈਕਟਰ ਆ ਜੀ, ਬਿਲਕੁਲ ਨਵਾਂ ਪਿਆ। ਟਾਇਰ ਚੈੱਕ ਕਰ ਲਓ, ਨਵੇਂ ਪਏ ਨੇ। ਮਗਰਲੇ ਟਾਇਰ ਵੀ ਬਿਲਕੁਲ ਨਵੇਂ ਨੇ, ਦੇਖ ਸਕਦੇ ਹੋ ਤੁਸੀਂ। ਫਾਈਬਰ ਦੀ ਛਤਰੀ ਲੱਗੀ ਹੋਈ ਆ, ਵੂਫਰ ਲੱਗੇ ਹੋਏ ਨੇ। ਡਬਲ ਕਲੱਚ ਟਰੈਕਟਰ ਆ ਜੀ, 6 ਝਰੀ ਦਾ ਟਰੈਕਟਰ, ਪੰਜਾਬ ਨੰਬਰ ਆ, ਓਰੀਜਨਲ ਪੇਂਟ ਆ ਜੀ। 2012 ਮਾਡਲ ਆ ਜੀ, 4 ਲੱਖ ਤੇ 80,000 ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਸੋ ਅੱਗੇ ਖੜਾ ਜੀ ਜੌਨ ਡੀਅਰ 54.5 ਗੇਅਰ ਪ੍ਰੋ ਟਰੈਕਟਰ ਹੈ ਜੀ। ਇਹ 2021 ਮਾਡਲ ਆ, ਘੋੜਾ ਬੰਪਰ ਲੱਗਿਆ ਹੋਇਆ। 7 ਲੱਖ ਤੇ 90,000 ਰੁਪਏ ਟਰੈਕਟਰ ਦਾ ਰੇਟ ਆ ਜੀ। ਪੰਜਾਬ ਨੰਬਰ ਆ, ਓਰੀਜਨਲ ਪੇਂਟ ਆ ਟਰੈਕਟਰ ਦਾ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, 80 85% ਪਈ ਆ। ਫਾਈਬਰ ਦੀ ਛਤਰੀ ਲੱਗੀ ਹੋਈ ਆ। ਮੂਹਰਲੇ ਟਾਇਰ ਵੀ ਚੈੱਕ ਕਰ ਲਓ। ਘੋੜਾ ਬੰਪਰ ਆ ਜੀ, ਪੰਜਾਬ ਨੰਬਰ ਆ। 7 ਲੱਖ ਤੇ 90,000 ਰੁਪਏ ਟਰੈਕਟਰ ਦਾ ਰੇਟ ਆ, 2021 ਮਾਡਲ ਆ ਜੀ। ਕਰੋ ਚੈੱਕ, ਵਾਹੀ ਲਈ ਬਹੁਤ ਚੰਗਾ ਟਰੈਕਟਰ ਆ ਜੀ। ਸੋ ਅੱਗੇ ਖੜਾ ਜੀ ਟੈਫੇ 30 DI, ਟੈਫੇ 30 DI heavy duty tractor ਆ ਜੀ। ਮਹਾਸ਼ਕਤੀ ਤੇ ਜੇ ਸੀਰੀਜ਼ ਟਰੈਕਟਰ ਹੈ। 2006 ਮਾਡਲ ਆ ਜੀ, 2 ਲੱਖ ਤੇ 65,000 ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ, ਟਾਇਰ ਟਰੈਕਟਰ ਦੇ ਨਵੇਂ ਨੇ ਜੀ, ਦੇਖ ਸਕਦੇ ਹੋ ਤੁਸੀਂ। ਲਓ ਜੀ, ਨਵੇਂ ਟਾਇਰ ਨੇ ਆ। ਥੋੜਾ ਜਿਹਾ ਚੱਲ ਕੇ ਆਏ ਹੋਣਗੇ ਦੂਰੋਂ, ਉਹਦਾ ਕਰਕੇ ਮਿੱਟੀ ਘੱਟਾ ਪਿਆ ਹੋਇਆ ਜ਼ਿਆਦਾ। ਬਾਕੀ ਕੰਡੀਸ਼ਨ ਬਹੁਤ ਸੋਹਣੀ ਹੈ ਜੀ ਟਰੈਕਟਰ ਦੀ, ਕਰ ਲਓ ਚੈੱਕ।
ਸੋ ਅੱਗੇ ਖੜਾ ਜੀ ਆਈਸਰ 242 SQ tractor, ਮਾਰ ਲਓ ਨਿਗਾਹ। 2006 ਮਾਡਲ ਆ ਜੀ, 1,35,000 ਰੁਪਏ ਟਰੈਕਟਰ ਦਾ ਰੇਟ ਆ। ਪੰਜਾਬ ਨੰਬਰ ਆ ਜੀ। 242 SQ Eicher ਦਾ ਟਰੈਕਟਰ ਆ ਜੀ, ਜਿਹਨੂੰ ਆਸਾ ਕਹਿ ਦਿੰਦੇ ਆਪਾਂ, ਸੁਪਰਸਟਾਰ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਤਕਰੀਬਨ ਹੈਗੀ 60-65% ਮਗਰਲੇ ਤੇ ਮੂਹਰਲੇ ਦੋਵਾਂ ਦੀ। ਕੰਡੀਸ਼ਨ ਦੇ ਹਿਸਾਬ ਨਾਲ ਟਰੈਕਟਰ ਦਾ ਰੇਟ ਠੀਕ ਆ। ਸੋ ਅੱਗੇ ਖੜਾ ਜੀ ਸਟੈਂਡਰਡ 475 DI, double clutch tractor ਆ ਜੀ। ਸਪੈਸ਼ਲ ਕਲਵੀਨੇਟਰ ਗੇਅਰ ਆ ਇਹਦਾ। ਟਰੈਕਟਰ ਉੱਚਾ ਹੀ ਬਹੁਤ ਆ ਜੀ। ਫਾਈਬਰ ਦੀ ਛਤਰੀ ਲੱਗੀ ਹੋਈ ਹੈ, ਛਤਰੀ ਨੂੰ ਵੀ ਸਪੋਰਟਾਂ ਲਾਈਆਂ ਹੋਈਆਂ। ਟਾਇਰ ਟੂਰ ਪੂਰੇ ਵਧੀਆ ਪਏ ਨੇ ਜੀ। ਬਹੁਤ ਉੱਚਾ ਟਰੈਕਟਰ ਆ ਜੀ ਇਹ। ਮਾਡਲ 12 ਜੀ, 5 ਲੱਖ, ਪੂਰਾ 5 ਲੱਖ ਟਰੈਕਟਰ ਦਾ ਰੇਟ ਰੱਖਿਆ ਹੋਇਆ। ਵੱਡੇ ਐਕਸਲ ਲੱਗੇ ਹੋਏ ਨੇ ਜੀ। ਓਰੀਜਨਲ ਪੇਂਟ ਆ, ਕਰ ਲਓ ਚੈੱਕ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ। ਬਾਕੀ ਦੋਸਤੋ, ਟਰੈਕਟਰ ਬਹੁਤ ਆਉਂਦੇ ਨੇ ਮੰਡੀ ਦੇ ਵਿੱਚ, ਦੂਰ ਤੱਕ ਟਰੈਕਟਰ ਹੀ ਟਰੈਕਟਰ ਖੜੇ ਨੇ। ਤੇ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਕਿਸਾਨ ਭਰਾਵਾਂ ਤੱਕ ਇਹ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਅਗਲੇ ਐਤਵਾਰ, ਤਦ ਤੱਕ ਲਈ ਧੰਨਵਾਦ।